ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ ਜਿਹੜੇ ਕਿਸਾਨ ਵੀਰਾਂ ਨੇ ਪੂਸਾ ਬਾਸਮਤੀ ਛੇ ਜਾਂ ਪੂਸਾ ਬਾਸਮਤੀ ਚੌਦਾਂ ਸੌ ਇੱਕ ਮੁੱਛਲ ਵੈਰਾਈਟੀ ਆ, ਉਹਦੀ ਕਾਸ਼ਤ ਕਰਨੀ ਆ, ਕਿਉਂਕਿ ਕੋਈ ਸ਼ੱਕ ਨਹੀਂ ਕਿ ਇਹਦਾ ਝਾੜ ਵੀ ਚੰਗਾ ਹੁੰਦਾ, ਰੇਟ ਵੀ ਚੰਗਾ ਮਿਲਦਾ ਅਤੇ ਪਿਛਲੇ ਸਾਲਾਂ 'ਚ ਕਿਸਾਨ ਵੀਰਾਂ ਲਈ ਕਾਫੀ ਮੁਨਾਫੇ ਵਾਲੀ ਰਹੀ ਹੈ ਕਿਸਮ ਇਹ ਬਾਸਮਤੀ ਦੀ, ਕਿਉਂਕਿ ਇਹਦੀ ਕੁਆਲਿਟੀ ਵੀ ਠੀਕ ਹੁੰਦੀ ਹੈ, ਚੌਲ ਦਾ ਅਰੋਮਾ ਵੀ ਠੀਕ ਹੈ, ਚੌਲ ਵੀ ਚੰਗਾ ਹੁੰਦਾ, ਸਾਈਜ਼ ਵੀ ਠੀਕ ਹੈ। ਪਰ ਉਹਦੇ ਵਿੱਚ ਖਾਸ ਸਾਵਧਾਨੀ ਜਿਹੜੀ ਹੈਗੀ ਹੈ ਵਰਤਣੀ ਚਾਹੀਦੀ ਹੈ ਕਾਸ਼ਤ ਕਰਨ ਸਮੇਂ 'ਤੇ। ਇੱਕ ਦੋ ਨੁਕਤੇ ਨੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਸਭ ਤੋਂ ਜ਼ਰੂਰੀ ਤਾਂ ਕਿਸਾਨ ਵੀਰੋ ਇੱਕ ਹੈਗਾ ਕਿ ਜਿੱਥੇ ਤੁਸੀਂ ਬਾਸਮਤੀ ਮੁੱਛਲ ਦੀ ਕਾਸ਼ਤ ਕਾਸ਼ਤ ਕਰਦੇ ਆ, ਉਦੋਂ ਪਹਿਲਾਂ ਜਿਹੜੀ ਹੈਗੀ ਆ ਘੱਟੋ ਘੱਟ ਪੈਂਤੀ ਚਾਲੀ ਦਿਨ ਦੀ ਹਰੀ ਖਾਦ ਉਹਦੇ ਵਿੱਚ ਜਿਹੜੀ ਮਰਜ਼ੀ ਬੀਜ ਲਓ, ਉਹ ਜ਼ਰੂਰ ਵਾਹੋ। ਆਪਣੇ ਕੋਲ ਸਮਾਂ ਵੀ ਹੈਗਾ। ਪੈਂਤੀ ਚਾਲੀ ਦਿਨ ਦੀ ਹਰੀ ਖਾਦ ਜੇ ਕਰੋਗੇ ਤਾਂ ਉਹਦੇ ਨਾਲ ਝਾੜ ਅਤੇ ਆਪਾਂ ਦਰਮਿਆਨੀ ਤੋਂ ਥੋੜ੍ਹੇ ਜਿਹੇ ਹਲਕੇਪਨ ਵਾਲੀ ਜ਼ਮੀਨ ਹੈ ਜਿਹੜੀ, ਉੱਥੇ ਵੀ ਇਹਦੀ ਕਾਸ਼ਤ ਜਿਹੜੀ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਜੇ ਰੂੜੀ ਤੁਹਾਡੇ ਕੋਲ ਅਵੇਲੇਬਲ ਹੈਗੀ, ਉਹ ਵੀ ਤੁਸੀਂ ਮਹੀਨਾ ਪਹਿਲਾਂ ਲਵਾਈ ਤੋਂ ਪਾ ਸਕਦੇ ਆ, ਵਰਨਾ ਜਿਹੜੀ ਹਰੀ ਖਾਦ ਜ਼ਰੂਰ ਵਾਹੋ, ਬਹੁਤ ਫਾਇਦੇ 'ਚ ਰਹੋਗੇ। ਦੂਸਰੀ ਗੱਲ ਇਹ ਹੈ ਕਿ ਇਹ ਲੰਬੇ ਸਮੇਂ ਵਾਲੀ ਕਿਸਮ ਆ। ਇਹ ਤਕਰੀਬਨ ਤਕਰੀਬਨ ਵੀ ਮੰਨ ਕੇ ਚੱਲੋ ਲੰਬੇ ਸਮੇਂ ਵਾਲੇ ਜਿਵੇਂ ਝੋਨੇ ਟਾਈਮ ਲੈਂਦੇ ਆ ਨਾ, ਉਵੇਂ ਹੀ ਸਮਾਂ ਲੈ ਜਾਂਦੀ ਹੈ, ਇੱਕ ਸੌ ਸੱਠ ਦਿਨ, ਸੱਤਰ ਦਿਨ। ਅਤੇ ਜਿਹੜੀ ਇਹਦੀ ਪਨੀਰੀ ਦੀ ਬਿਜਾਈ ਹੈ, ਜਿਵੇਂ ਆਪਾਂ ਪੱਚੀ ਮਈ ਜਾਂ ਉਹ ਤੋਂ ਬਾਅਦ ਕਰਦੇ ਹਾਂ, ਤਾਂ ਮਹੀਨੇ ਦੀ ਪਨੀਰੀ ਆਪਾਂ ਤਿਆਰ ਕਰਕੇ, ਜਿਵੇਂ ਮੈਂ ਤੁਹਾਨੂੰ ਪਨੀਰੀ ਬਾਰੇ ਵੱਖਰੀ ਵੀਡੀਓ ਪਾਈ ਸੀ ਕਿ ਮਹੀਨੇ 'ਚ ਆਪਾਂ ਤੀਹ ਪੈਂਤੀ ਦਿਨ ਦੀ ਪਨੀਰੀ ਜਿਹੜੀ ਬੜੇ ਆਰਾਮ ਨਾਲ ਤਿਆਰ ਕਰਕੇ ਇਹਦੀ ਲਾ ਸਕਦੇ ਹਾਂ। ਜੂਨ ਐਂਡ ਜਾਂ ਜੁਲਾਈ ਪੰਜ ਪੰਜ ਚਾਰ ਜੁਲਾਈ ਤੱਕ ਇਹਦੀ ਜਿਹੜੀ ਲਵਾਈ ਹੋ ਜਾਣੀ ਚਾਹੀਦੀ ਹੈ। ਫਿਰ ਸਮੇਂ ਸਿਰ ਜਿਹੜਾ ਆਪਣਾ ਖੇਤ ਵਿਹਲਾ ਕਰ ਦਿੰਦੀ ਹੈ। ਬੀਜ ਦੀ ਸੋਧ, ਕਿਉਂਕਿ ਥੋੜ੍ਹੀ ਜਿਹੀ ਬਿਮਾਰੀ ਖੋਰੀ ਜਿਹੀ ਕਿਸਮ ਆ, ਜੇ ਰੋਗ ਆ ਜੇ, ਖਾਸ ਤੌਰ 'ਤੇ ਕੋਈ ਝੁਲਸ ਰੋਗ ਵਗੈਰਾ ਆ ਗਿਆ ਜਾਂ ਕੋਈ ਹੋਰ ਸਮੱਸਿਆ ਪੈਦਾ ਹੋ ਗਈ, ਖਾਸ ਤੌਰ 'ਤੇ ਘੰਡੀ ਰੋਗ ਵੀ ਕਾਫੀ ਆਉਂਦਾ, ਪਰ ਬੀਜ ਦੀ ਸੋਧ ਲਾਜ਼ਮੀ ਕਰ ਲਓ, ਜਿਹਦੇ ਵਿੱਚ ਤੁਸੀਂ ਕਾਰਬਨਡਾਜ਼ਮ ਪੰਦਰਾਂ ਤੋਂ ਵੀਹ ਗ੍ਰਾਮ ਪਲੱਸ ਸਟ੍ਰੈਪਟੋਸਾਈਕਲਿਨ ਇੱਕ ਗ੍ਰਾਮ ਪ੍ਰਤੀ ਜਿਹੜਾ ਕਿੱਲੇ ਦੇ ਬੀਜ ਦੇ ਹਿਸਾਬ ਨਾਲ ਤੁਸੀਂ ਉਹਨੂੰ ਦਸ ਕੁ ਲੀਟਰ ਪਾਣੀ 'ਚ ਘੋਲ ਕੇ ਅਤੇ ਚੌਵੀ ਘੰਟੇ ਭਿਉਂ ਲਓ ਬੀਜ ਨੂੰ। ਅਤੇ ਇੱਕ ਜਿਹੜੀ ਹੈਗੀ ਆ ਖਾਸ ਨੁਕਤਾ ਕਿ ਇਹ ਤੁਸੀਂ ਕਾਸ਼ਤ ਕਰਨੀ, ਪਰ ਇਹਦੇ ਵਿੱਚ ਅਚਾਨਕ ਨਾ ਕਈ ਵਾਰੀ ਘੰਡੀ ਰੋਗ ਬਲਾਸਟ ਆ ਜਾਂਦੀ ਹੈ। ਇਹ ਚੀਜ਼ ਨੂੰ ਵੇਖ ਕੇ ਆਪਾਂ ਕਾਸ਼ਤ ਕਰਨੀ, ਕਿਉਂਕਿ ਕਿਸਮ ਇਹ ਰਿਸਕੀ ਆ। ਕੋਈ ਸ਼ੱਕ ਨਹੀਂ ਮੁਨਾਫੇ ਵਾਲੀ ਵੀ ਬਹੁਤ ਆ, ਪਰ ਹੈ ਰਿਸਕੀ ਹੈ, ਕਿਉਂਕਿ ਕੋਈ ਆਪਣੇ ਪੰਜਾਬ ਵਾਸਤੇ ਕੋਈ ਪੀ ਲੁਧਿਆਣਾ ਵੱਲੋਂ ਕੋਈ ਰਿਕਮੈਂਡਡ ਕਿਸਮ ਇਹ ਹੈ ਨਹੀਂ ਗੀ। ਪਰ ਜਿਹੜੀ ਹੈਗੀ ਹੈ ਆਈ ਸੀ ਆਰ ਵੱਲੋਂ ਜਦੋਂ ਰਿਲੀਜ਼ ਕੀਤੀ ਗਈ ਤਾਂ ਉਹ ਪੰਜਾਬ, ਹਰਿਆਣਾ, ਉੱਤਰਾਖੰਡ ਅਤੇ ਪੱਛਮੀ ਯੂਪੀ ਦੇ ਜਿਹੜੇ ਏਰੀਏ ਉਹਨਾਂ ਦੀ ਕਾਸ਼ਤ ਵਾਸਤੇ ਇਹ ਢੁਕਵੀਂ ਦੱਸੀ ਗਈ ਸੀ।
ਪਰ ਜਿਹੜੀ ਕਾਸ਼ਤ ਵਾਸਤੇ ਜਿਵੇਂ ਬੀਜ ਸੋਧ, ਜਿਵੇਂ ਪਹਿਲਾਂ ਕਿਹਾ ਕਿ ਹਰੀ ਖਾਦ ਜ਼ਰੂਰ ਕਰ ਲਓ ਅਤੇ ਬੀਜ ਸੋਧ ਕਰ ਲਓ ਅਤੇ ਬਹੁਤੀ ਅਗੇਤੀ ਇਹਦੀ ਟਰਾਂਸਪਲਾਂਟਿੰਗ ਨਾ ਕਰੋ। ਅਤੇ ਜਿਹੜੀ ਕੰਡੀ ਰੋਗ ਬਲਾਸਟ ਤੋਂ ਰੋਕਣ ਵਾਸਤੇ ਇੱਕ ਤਾਂ ਯੂਰੀਆ ਦੀ ਓਵਰਡੋ ਓਵਰਡੋਜ਼ ਨਾ ਵਰਤੋ। ਯੂਰੀਆ 'ਚ ਕਿਸਾਨ ਵੀਰ ਕਈ ਵਾਰੀ ਚਾਰ ਚਾਰ ਗੱਟਿਆਂ ਤਾਈਂ ਪਾ ਦਿੰਦੇ, ਯੂਰੀਆ ਘੱਟ ਪਾਓ, ਬੈਲੈਂਸ ਨਿਊਟ੍ਰੀਸ਼ਨ ਦਿਓ, ਪੋਟਾਸ਼ ਜ਼ਰੂਰ ਦਿਓ, ਜਿੰਕ ਦੀ ਘਾਟ ਨਾ ਆਵੇ। ਇਹਨਾਂ ਤੱਤਾਂ ਦੀ ਜਿਹੜੀ ਹੈਗੀ ਆ ਸਪਰੇਅ ਜਾਂ ਥੱਲੇ ਜਿਹੜੀ ਖਾਸ ਤੌਰ 'ਤੇ ਪੋਟਾਸ਼ ਤਾਂ ਆਪਾਂ ਲਵਾਈ ਟਾਈਮ ਪਾ ਦੇਣੀ ਆ, ਤਾਂ ਜਿੰਕ ਦੀਆਂ ਸਪਰੇਆਂ ਜਿਹੜੀਆਂ ਹੈ ਜਿਵੇਂ ਆਪਾਂ ਦੱਸਦੇ ਹੁੰਦੇ ਹਾਂ, ਜਿੰਕ ਲੋ ਕਲੀ ਦਾ ਪਾਣੀ, ਯੂਰੀਆ, ਉਹ ਜਿਹੜੀਆਂ ਹੈਗੀਆਂ ਸਪਰੇਆਂ ਲਾਜ਼ਮੀ ਦਿਓ। ਅਤੇ ਜਿਹੜਾ ਹੈਗਾ ਪਾਣੀ ਹੈ ਜਿਹੜਾ ਪਾਣੀ ਲਗਾਤਾਰ ਖੇਤ 'ਚ ਨਾ ਖੜ੍ਹਾ ਰੱਖੋ। ਇਹ ਜਿਹੜੇ ਕਾਰਨ ਬਣਦੇ ਵੱਧ ਯੂਰੀਆ ਅਤੇ ਲਗਾਤਾਰ ਪਾਣੀ ਬਿਮਾਰੀ ਦਾ। ਪਰ ਇਹ ਕਿਸਮ ਰਿਸਕੀ ਵੀ ਆ ਪਰ ਫਾਇਦੇਮੰਦ ਵੀ ਹੈ, ਇਸ ਕਰਕੇ ਜਿਹੜੇ ਸਾਵਧਾਨੀ ਨਾਲ ਇਹਦੀ ਸਾਵਧਾਨੀ ਅਤੇ ਸੁਚੇਤ ਰਹਿ ਕੇ ਇਹਦੀ ਕਾਸ਼ਤ ਕਰਨੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।